ਜੀ ਸ਼ਬਦਾਵਲੀ ਜਿਹੜੀ ਚੱਲਦੀ ਹੈ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ
ਚੱਲਦੀ ਪਈ ਹੈ ਵਾਰ ਪਲਟਵਾਰ।
ਦੇਖੋ, ਇੱਕ
ਰਾਜਨੀਤੀ ਦਾ ਮਿਆਰ ਗਿਰ ਰਿਹਾ ਇਹਦੇ ਨਾਲ?
ਮਿਆਰ ਕਿਹਨੇ ਦੇਖ ਦੇਖਣਾ ਹੈ? ਕੌਣ ਇਸ ਦਾ ਪੈਮਾਨਾ ਕੌਣ ਆ? ਪੈਮਾਨਾ ਕੌਣ ਲਾਊਗਾ?
ਜਨਤਾ।
ਲੋਕ ਨਾ।
ਹੂੰ
ਤੇ ਜਿਹੋ ਜਿਹੇ ਲੋਕ ਲੀਡਰ ਭੇਜਣਗੇ, ਜਿਹੋ ਜਿਹੇ ਲੋਕ ਆਗੂ ਚੁਣਨਗੇ, ਉਹੋ ਜਿਹਾ ਹੀ ਮਿਆਰ ਹੋਏਗਾ। ਸੀਐਮ ਹਾਊਸ ਤੋਂ ਇਹ ਆਰਡਰ ਆਏ ਆ ਜੋ ਆ ਸਾਰਾ ਮੀਡੀਆ 'ਚ ਆ, ਵੀ ਭਾਈ ਜਿਹੜੀਆਂ ਨਜਾਇਜ਼ ਦੁਕਾਨਾਂ ਨੇ ਉਹ ਬੰਦ ਕਰੋ।
ਆਰਡਰ ਹੈ।
ਹੀਰੋ ਬਣਨ ਲਈ ਜਾਂ ਜਿਹਦੇ ਨਾਲ ਵੀ ਜੋ ਕੁਝ ਕਰਨਾ ਸੀ ਉਹ ਕਰਕੇ ਉਹ ਵਿਚਾਰਿਆਂ ਨੂੰ ਜਾਣ ਕੇ, ਜਿਹੜੇ ਵੀਹ ਵੀਹ ਸਾਲ ਦੇ ਨਕਸ਼ੇ ਪਾਸ ਹੋਏ ਆ, ਉਹਨਾਂ ਨੂੰ ਤੁਸੀਂ ਜਾਣ ਕੇ ਬੰਦ ਕਰਾ ਕੇ ਉਦੋਂ ਬਾਅਦ ਜੱਫੀ ਪਾ ਕੇ ਵੀ ਖਿਲਾਤੀ ਕਿ ਨਾ?
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਲੁਧਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਨਗਰ ਨਿਗਮ ਵੱਲੋਂ ਦੋ ਦਰਜਨ ਦੇ ਕਰੀਬ ਨਾਜਾਇਜ਼ ਦੁਕਾਨਾਂ ਨੂੰ ਸੀਲਾਂ ਮਾਰ ਕੇ ਬੰਦ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉੱਥੋਂ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਨੇ ਉਹਨਾਂ ਦੁਕਾਨਾਂ ਨੂੰ ਖੁਲਵਾ ਦਿੱਤਾ, ਜਿਸ ਤੇ ਸਿਆਸਤ ਹੋਣੀ ਸ਼ੁਰੂ ਹੋ ਗਈ ਹੈ। ਇਹ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਜਿਸ ਵਿੱਚ ਰਵਨੀਤ ਸਿੰਘ ਬਿੱਟੂ ਤੇ ਅਕਾਲੀ ਦਲ ਦੇ ਮਹੇਸ਼ਇੰਦਰ ਗਰੇਵਾਲ ਸ਼ਾਮਲ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਇਹ ਗਲਤ ਕਦਮ ਚੁੱਕਿਆ ਗਿਆ ਹੈ। ਉਹਨਾਂ ਕਿਹਾ ਹੈ ਕਿ ਜਾਂ ਤਾਂ ਸਰਕਾਰ ਪ੍ਰਸ਼ਾਸਨ ਦੀ ਸੁਣੇ ਜਾਂ ਫਿਰ ਆਪਣੇ ਵਿਧਾਇਕਾਂ ਦੀ।
ਠੀਕ ਆ, ਕੋਰਟ 'ਚ ਗਏ ਨੇ ਤੇ ਕੋਰਟ 'ਚ ਜਿਹੜਾ ਡਿਬੇਟ ਇੱਥੇ ਹੋਣਾ ਸੀ ਉਹ ਡਿਬੇਟ ਕੋਰਟ 'ਚ ਹੋ ਜਾਊਗਾ ਹੁਣ। ਇਹ 'ਚ ਤਾਂ ਕੋਈ ਵੱਡੀ ਗੱਲ ਨਹੀਂ, ਕੋਰਟ ਸਭ ਦੇ ਲਈ ਆ।
ਪਰ ਲੱਗਦਾ ਵਾ ਸਰ ਕਿ ਆਪਸੀ ਅਹ, ਰੰਜਿਸ਼ ਜਿਹੜੀ ਆ ਹੁਣ ਚੱਲਦੀ ਪਈ ਹੈ ਵਾਰ
ਜਿੱਦਾਂ ਮੁੱਖ ਮੰਤਰੀ ਬੋਲ ਰਹੇ ਨੇ, ਨਿੱਜੀ ਸ਼ਬਦਾਵਲੀ ਜਿਹੜੀ ਚੱਲਦੀ ਹੈ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ
ਦੇਖੋ,
ਪਲਟਵਾਰ।
ਰਾਜਨੀਤੀ ਦਾ ਮਿਆਰ ਗਿਰ ਰਿਹਾ ਇਹਦੇ ਨਾਲ?
ਇੱਕ ਮਿਆਰ ਕਿਹਨੇ ਦੇਖ ਦੇਖਣਾ ਹੈ? ਕੌਣ ਇਸ ਦਾ ਪੈਮਾਨਾ ਕੌਣ ਆ? ਪੈਮਾਨਾ ਕੌਣ ਲਾਊਗਾ?
ਜਨਤਾ।
ਲੋਕ ਨਾ।
ਹੂੰ
ਤੇ ਜਿਹੋ ਜਿਹੇ ਲੋਕ ਲੀਡਰ ਭੇਜਣਗੇ, ਜਿਹੋ ਜਿਹੇ ਲੋਕ ਆਗੂ ਚੁਣਨਗੇ, ਉਹੋ ਜਿਹਾ ਹੀ ਮਿਆਰ ਹੋਏਗਾ।
ਸਰ
ਤੁਹਾਡੇ ਕਹਿਣ ਦਾ ਮਤਲਬ ਕਿ ਲੋਕਾਂ ਨੇ ਲੀਡਰ ਸਹੀ ਨਹੀਂ ਚੁਣੇ ਸੀ?
ਨਹੀਂ ਨਹੀਂ, ਮੈਂ ਨਹੀਂ ਇਹ ਗੱਲ ਕਹਿੰਦਾ। ਮੈਂ ਕੌਣ ਹੁੰਨਾ ਇਹ ਗੱਲ ਕਹਿਣ ਵਾਲਾ? ਮੈਂ ਕਹਿਣਾ ਵੀ ਤੁਸੀਂ ਗੱਲ ਕੀਤੀ ਵੀ ਲੀਡਰਾਂ ਦੀ, ਲੀਡਰ ਨੂੰ ਕੌਣ ਚੁਣਦਾ ਏ?
ਜੀ।
ਲੋਕ। ਤੇ ਇਸ ਕਰਕੇ ਜੋ ਜੋ ਵੀ ਕੁਝ ਪਰੋਸਿਆ ਜਾ ਰਿਹਾ, ਜੋ ਵੀ ਦਿੱਤਾ ਜਾ ਰਿਹਾ, ਉਹ ਫੈਸਲਾ ਲੋਕਾਂ ਦਾ ਏ। ਲੋਕ ਉਹ ਉਹ ਚੀਜ਼ ਚਾਹੁੰਦੇ ਆ ਤਾਂ ਲੀਡਰ ਬੋਲਦੇ ਆ।
ਪਰ ਲੱਗਦਾ ਨਹੀਂ ਬਿੱਟੂ ਜੀ ਕਿ ਇਹ ਕਿਤੇ ਨਾ
ਬਹੁਤ ਮੈਨੂੰ ਇਸ ਗੱਲ ਤੇ ਨਾ ਮੈਂ ਬਹੁਤ ਲੱਭੇ ਵੀ ਕੋਈ ਡਿਕਸ਼ਨਰੀ ਦੇ ਵਿੱਚ, ਕੋਈ ਸ਼ਬਦ ਕੋਸ਼ ਦੇ ਵਿੱਚ ਇਹਦਾ ਕੋਈ ਸ਼ਬਦ ਹੋਵੇ, ਪਰ ਕੋਈ ਸ਼ਬਦ ਲੱਭਿਆ ਹੀ ਨਹੀਂ। ਐਦੋਂ ਐਦੋਂ ਨੀਵੀਂ ਬਦਲਾਅ ਜਿਹੜਾ ਕਹਿੰਦੇ ਸੀ, ਅਸਲੀ ਬਦਲਾਅ ਇਹ ਆ, ਵਾਕਈ ਬਦਲਾਅ ਹੋ ਗਿਆ।
ਰਾਜਨੀਤੀ ਦਾ?
ਨਾ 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 ਨਾ, ਤਾਕਤ ਦਾ, ਸੱਤਾ ਦਾ। ਇਹ ਉਹ ਲੋਕ ਸੱਤਾ 'ਚ ਬੈਠੇ ਆ। ਕਮਿਸ਼ਨਰ, ਕਮਿਸ਼ਨਰ ਮੀਨ ਕੌਣ? ਗਵਰਨਮੈਂਟ। ਸੀਐਮ ਹਾਊਸ ਤੋਂ ਇਹ ਆਰਡਰ ਆਏ ਆ ਜੋ ਆ ਸਾਰਾ ਮੀਡੀਆ 'ਚ ਆ ਵੀ ਭਾਈ ਜਿਹੜੀਆਂ ਨਜਾਇਜ਼ ਦੁਕਾਨਾਂ ਨੇ ਉਹ ਬੰਦ ਕਰੋ, ਉਹਨਾਂ ਨੇ ਬੰਦ ਕਰਤੀਆਂ।
ਆਰਡਰ ਹੈ ਜੀ।
ਇਹ ਬਿਲਕੁਲ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ MLA ਸਾਹਿਬਾਨਾਂ ਨੂੰ, ਇਹਨਾਂ ਨੂੰ ਸਭ ਪਤਾ ਸੀ। ਦੁਕਾਨਾਂ ਇਹਨਾਂ ਦੇ ਬਗੈਰ ਪੁੱਛੇ ਨਹੀਂ ਬੰਦ ਹੋਈਆਂ। ਉਦੋਂ ਬਾਅਦ ਹੀਰੋ ਬਣਨ ਲਈ ਜਾਂ ਜਿਹਦੇ ਨਾਲ ਵੀ ਜੋ ਕੁਝ ਕਰਨਾ ਸੀ ਉਹ ਕਰਕੇ, ਉਹ ਤਾਂ ਪਹਿਲਾਂ ਹੀ ਉਹਨਾਂ ਨੇ ਆਪ ਕਿਹਾ, ਜਦੋਂ ਆਪਣੀ ਕਾਂਗਰਸ ਪਾਰਟੀ ਦੀ ਸਾਡੀ ਸਰਕਾਰ ਸੀ, ਆਸ਼ੂ ਜੀ ਉਰੇ ਦੇ MLA ਸੀ, ਮੰਤਰੀ ਸੀ, ਉਹ ਟੋਟਲ ਰੋਡ ਦਾ ਮਾਡਲ ਟਾਊਨ ਦਾ ਜਿਹੜਾ ਮੰਦਰ ਜਿੱਥੇ ਸਾਰੀਆਂ ਦੁਕਾਨਾਂ ਹੋਈਆਂ ਉਹਦਾ ਸਾਰਾ ਕੁਝ ਬਣਾ ਕੇ ਤਾਂ ਭੇਜਿਆ ਹੋਇਆ ਪਾਸ ਕਰਨ ਨੂੰ, ਕਮਰਸ਼ੀਅਲ ਕਰਨ ਨੂੰ, ਰੈਗੂਲਰ ਕਰਨ ਲਈ ਕਰਨ ਕਰਨ ਲਈ ਇਹਨਾਂ ਨੇ ਉਹ ਤਾਂ ਕਰਾਇਆ ਨਹੀਂ। ਤੇ ਆਹ ਖੇਡਾਂ ਰੋਜ਼ ਕਰਾਉਂਦੇ ਆ ਕਾਰਪੋਰੇਸ਼ਨ ਵਾਲੇ। ਯਾਰ ਸਰਕਾਰੀ ਸੀਲ ਤੋੜਨੀ ਜੁਰਮ ਪਤਾ ਕਿੱਡਾ ਵੱਡਾ ਯਾਰ।
ਕਹਿਣ ਦਾ ਮਤਲਬ ਕਿ ਸਕ੍ਰਿਪਟਡ ਹੈ, ਸਕ੍ਰਿਪਟਡ ਹੈ ਕਹਿਣ ਦਾ ਮਤਲਬ।
ਜੇ ਉਹ ਉਹ ਗਲਤ ਲੱਗੀਆਂ ਸੀ, ਮੇਰੀ ਇੱਕ ਗੱਲ ਸਮਝੋ, ਤੁਸੀਂ ਤਾਂ ਬਹੁਤ ਪੁਰਾਣੇ ਪੱਤਰਕਾਰ ਹੋ, ਮੈਂ ਮੰਨਦਾ ਵੀ ਉਹ ਸੀਲਾਂ ਗਲਤ ਲੱਗੀਆਂ, ਮੰਨ ਗਿਆ ਵੀ ਸਰਕਾਰ ਨੇ ਗਲਤ ਲਾਤੀਆਂ, ਤੇ ਸਰਕਾਰ ਤੋਂ ਹੀ ਖਿਲਾਉਂਦੇ। ਤੁਸੀਂ ਮੇਰੀ ਫੋਲੋ ਕੀਤੀ ਨਾ ਗੱਲ, ਜੇ ਕਮਿਸ਼ਨਰ ਦਾ ਕੋਈ ਮਹਿਕਮਾ ਲਾ ਗਿਆ ਤੇ ਉਹਦੇ ਨਾਲ ਗੱਲ ਗੱਲ ਕਰਕੇ ਗੱਲ ਤਾਂ ਨਜ਼ਾਰਾ ਤਾਂ ਆਉਂਦਾ, ਤੁਹਾਡੀ ਤਾਂ ਪਤਾ ਲੱਗਦੀ।
ਕਮਿਸ਼ਨਰ ਹੀ ਕਰਾਂ, ਅਧਿਕਾਰੀਆਂ ਨੂੰ
ਇਹਦਾ ਮਤਲਬ ਤੁਹਾਡੀ ਤਾਂ ਕਿਤੇ ਪਹੁੰਚ ਹੀ ਹੈ ਨਹੀਂ ਕਿ ਤੁਹਾਡੀ ਤਾਂ ਕੋਈ ਸੁਣਦਾ ਹੀ ਨਹੀਂਗਾ। ਉਹ ਵਿਚਾਰਿਆਂ ਨੂੰ ਜਾਣ ਕੇ ਜਿਹੜੇ ਵੀਹ ਵੀਹ ਸਾਲ ਦੇ ਨਕਸ਼ੇ ਪਾਸ ਹੋਏ ਆ, ਉਹਨਾਂ ਨੂੰ ਤੁਸੀਂ ਜਾਣ ਕੇ ਬੰਦ ਕਰਾ ਕੇ ਉਦੋਂ ਬਾਅਦ ਜੱਫੀ ਪਾ ਕੇ ਵੀ ਖਿਲਾਤੀ ਕਿ ਨਾ? ਲੈ ਦੱਸੋ, ਇਹ ਕੋਈ ਗੱਲ ਹੋਈ? ਸਰਕਾਰ ਤੁਹਾਡੀ ਆ, ਉਹਨੇ ਹੀ ਬੰਦ ਕੀਤਾ। ਗੱਲ ਤਦ ਹੁੰਦੀ ਜੇ ਸਰਕਾਰੀ ਕਮਿਸ਼ਨਰ ਖੜਾ ਹੁੰਦਾ ਉੱਥੇ ਖੋਲਣ ਲਈ। ਤੁਸੀਂ ਅੱਧਾ ਘੰਟਾ ਵੀ ਦਿੰਦੇ ਰਹੇ ਮੀਡੀਆ ਸਾਹਮਣੇ ਵੀ ਮੈਂ ਅੱਧਾ ਘੰਟਾ ਉਡੀਕ ਰਿਹਾ, ਉੱਥੇ ਕਮਿਸ਼ਨਰ ਨੇ ਤਾਂ ਕੀ ਆਉਣਾ ਸੀ, ਕੋਈ ਉੱਥੇ ਪੀਐਨ ਨਹੀਂ ਆਇਆ। ਤੇ ਮੁੜ ਕੇ ਇਹ ਤਾਂ ਅਨਾਰਕੀ ਹੋ ਗਈ। ਇਸੇ ਤਰੀਕੇ ਨਾਲ ਯਾਰ ਹਾਲ ਦੇਖੋ ਕੀ ਆ। ਤੁਸੀਂ ਤੁਸੀਂ ਕਾਂਗਰਸ ਦੀ ਵੀ ਸਰਕਾਰ ਸੀ, ਬਲਕਾਰ ਸਿੰਧੂ ਮੇਅਰ ਸੀ, ਯਾਰ ਐਂ ਦੇਖਿਆ ਸੀ ਵੀ ਜਾਲੀ ਖਾਤਿਆਂ 'ਚ ਹੀ ਤਨਖਾਹਾਂ ਜਾ ਰਹੀਆਂ ਏ, ਉਹ ਵੀ ਐਫ ਆਈ ਆਰ ਇਹਨਾਂ ਦੀ ਸਰਕਾਰ 'ਚ ਇਹਨਾਂ ਤੇ ਹੀ ਦਰਜ ਹੋਈ ਆ, ਕਿਸੇ ਨੇ ਤਾਂ ਕੰਪਲੇਂਟ ਨਹੀਂ ਕੀਤੀ। ਇਹਨਾਂ ਦੇ ਮਹਿਕਮੇ 'ਚ ਕਰੋੜਾਂ ਰੁਪਈਆ। ਇਸ ਕਰਕੇ ਯਾਰ ਟੋਟਲ ਟੋਟਲ ਅਨਾਰਕੀ, ਭਾਂਡਾ ਫੁੱਟ ਗਿਆ ਟੋਟਲ ਇਹ। ਇਸ ਕਰਕੇ ਮੈਨੂੰ ਨਹੀਂ ਲੱਗਦਾ ਉਰੇ ਉਰੇ ਕੁਛ ਰਹਿ ਚੁੱਕਿਆ ਏ। ਉਹ ਤਾਂ ਆਪ ਹੀ ਕਹਿੰਦੇ ਆ ਵੀ ਜਿਹੜੇ ਉਤਲੇ ਅਫਸਰ ਬੈਠੇ ਉਹਨਾਂ ਨੂੰ ਕੋਈ ਛੱਡੀ ਥੋੜੀ ਗੱਲ ਥੋੜੀ ਆ। ਸੀਐਮ ਹਾਊਸ ਨੂੰ ਤਾਂ ਉਹਨਾਂ ਨੇ ਵਿੱਚ ਲੈ ਲਿਆ ਵੀ ਜੇ ਉਹਨਾਂ ਨੇ ਕੀਤਾ ਤਾਂ ਮੈਂ ਉਹਨਾਂ ਨੂੰ ਟਿੱਚ ਨਹੀਂ ਸਮਝਦਾ, ਜੇ ਉਤਲੇ ਅਫਸਰ ਜਿਹੜੇ ਬੈਠੇ ਆ ਉਹਨਾਂ ਨੂੰ ਮੈਂ ਕੁਛ ਨਹੀਂ ਸਮਝਦਾ, ਤੇ ਉਰੇ ਜਿਹੜੇ ਕਮਿਸ਼ਨਰ ਨੇ ਉਹ ਮੈਨੂੰ ਕੁਛ ਨਹੀਂ ਸਮਝਦੇ। ਇਹਦਾ ਮਤਲਬ ਇਹ ਨਾ ਇਹਨਾਂ ਨੇ ਕਿਹਾ ਵੀ ਮੈਂ ਉਹਨਾਂ ਨੂੰ ਕੁਛ ਨਹੀਂ ਸਮਝਦਾ, ਇਹਦਾ ਮਤਲਬ ਇਹ ਵੀ ਹੋਇਆ ਨਾਲ ਵੀ ਉਹ ਇਹਨਾਂ ਨੂੰ ਕੁਛ ਨਹੀਂ ਸਮਝਦੇ, ਕਿਉਂਕਿ ਤਾਂ ਹੀ ਸੀਲਾਂ ਲੱਗੀਆਂ।
ਇਹਨੂੰ ਇਦਾਂ ਵੀ ਦੇਖਿਆ ਜਾ ਸਕਦਾ ਕਿ ਅਹ,
ਇਹ ਇਸ ਗੱਲ ਸੁਣੋ, ਇਹ ਸਾਡੇ ਨਾਲ ਪਹਿਲਾਂ ਸੀਗੇ, ਅਸੀਂ ਐਂ ਰੇਲਵੇ ਦੀ ਪਟੜੀ ਤੇ ਜਾ ਕੇ ਧਰਨਾ ਦੇਤਾ, ਉਹ ਐਫ ਆਈ ਆਰ ਦਰਜ ਹੋ ਗਈ। ਇਹਨਾਂ ਨੂੰ ਜਿਹੜੇ ਸਰਕਾਰੀ ਮੁਲਾਜ਼ਮ ਨੇ ਨਾ, ਉਹਨਾਂ ਨੇ ਇਹ ਨਹੀਂ ਦੇਖਣਾ, ਉਹਨਾਂ ਨੇ ਉਹ ਰੋਜ਼ਨਾਮਚੇ 'ਚ ਵੀ ਸਰਕਾਰੀ ਸੀਲਾਂ ਤੋੜੀਆਂ ਉਹ ਲਿਖ ਕੇ ਰੱਖ ਲੈਣਾ ਏ। ਅੱਜ ਇਹ ਸੱਤਾ 'ਚ ਹੋਣਗੇ, ਬੇਸ਼ੱਕ ਉਹ ਢਕੀ ਰੱਖਣਗੇ, ਪਰ ਜਿੱਦਣ ਜਦੋਂ ਇਲੈਕਸ਼ਨ ਨੇੜੇ ਆਉਂਦੀ ਹੈ, ਸਾਰੀਆਂ ਫਾਈਲਾਂ ਉਹ ਪਰਚਿਆਂ ਵਾਲੀਆਂ ਨਿਕਲ ਆਉਂਦੀਆਂ। ਇਸ ਗੱਲ ਤੇ ਪਰਚੇ ਹੋਣੇ ਹੀ ਹੋਣੇ ਆ। ਇਹ ਨਹੀਂ ਕਹਿਣਗੇ ਵੀ ਇਹ ਪਰਚਿਆਂ ਤੋਂ ਨਹੀਂ ਡਰਦੇ। ਉਹ ਤਾਂ ਉਹਨਾਂ ਨੇ ਕਿਹਾ ਹੀ ਆ ਵੀ ਮੈਂ ਨਹੀਂ ਡਰਦਾ ਪਰਚਿਆਂ ਪੁਰਚਿਆਂ ਤੋਂ, ਜੋ ਕੁਛ ਆ ਮੇਰੇ ਤੇ ਕਰੋ। ਪਰ ਗੱਲ ਕਹਿਣ ਦੀ ਇਹ ਹੋ ਗਈ ਵੀ ਇਹਨਾਂ ਦਾ ਇਹ ਹਾਲ ਹੋ ਗਿਆ, ਨਾ ਇਹਨਾਂ ਦੀ ਕੋਈ ਸੁਣਦਾ, ਨਾ ਇਹ ਕਿਸੇ ਦੀ ਸੁਣਦੇ ਆ। ਇਹਦਾ ਮਤਲਬ ਅਨਾਰਕੀ, ਬਨਾਨਾ ਰਿਪਬਲਿਕ
ਸੈਟਿੰਗਾਂ ਨਹੀਂ ਸਰ?
ਹੈ ਜੀ।
ਸੈਟਿੰਗਾਂ ਤਾਂ ਨਹੀਂ?
ਸੈਟਿੰਗਾਂ ਤਾਂ ਐਕਸਪੋਜ਼ ਹੋ ਗਏ, ਸੈਟਿੰਗਾਂ ਵਾਲੀਆਂ ਗੱਲਾਂ ਐਕਸਪੋਜ਼ ਕਰਤੇ ਇਹਨਾਂ ਨੂੰ, ਕਿਉਂਕਿ ਲੜਾਈ ਚੱਲਦੀ ਆ, ਉਹ ਕਹਿੰਦਾ ਮੈਂ ਲੈਣੇ ਆ, ਉਹ ਕਹਿੰਦਾ ਮੈਂ ਲੈਣੇ ਆ।
ਕੌਣ, ਕਿਹਨੇ ਕਿਹਨੇ ਕੀ ਲੈਣਾ ਸਰ?
ਐਡਮਿਨਿਸਟ੍ਰੇਸ਼ਨ ਤੇ ਐਡਮਿਨਿਸਟ੍ਰੇਸ਼ਨ ਤੇ ਐਮਐਲਏਆਂ ਦੀ ਲੜਾਈ ਚੱਲ ਪਈ।
ਸਰ, ਕਿਹਨੇ ਕੀ ਲੈਣਾ? ਸਰ, ਕਿਹਨੇ ਕੀ ਲੈਣਾ?
ਲੈਣ ਦੇਣ ਕਾਹਦੀ ਹੁੰਦੀ ਹੁੰਦੀ ਆ, ਤੁਹਾਨੂੰ ਨਹੀਂ ਪਤਾ?
ਸਰ, ਇੱਕ ਆਖਰੀ ਸਵਾਲ ਹੈ, ਨਵਜੋਤ ਸਿੰਘ ਸਿੱਧੂ ਨੇ ਅੱਜ ਫੇਰ ਕਿਹਾ ਕਿ ਇਸ ਤਰ੍ਹਾਂ ਰੈਲੀਆਂ ਉਹ ਕਰਦੇ ਰਹਿਣਗੇ, ਉਹ ਨਹੀਂ ਰੁਕਣਗੇ।
ਉਹ ਉਹਨਾਂ ਨੂੰ ਉਹਨਾਂ ਨੂੰ ਪਤਾ ਯਾਰ।
ਦੇਖੋ, ਜਿਹੜੀਆਂ ਦੁਕਾਨਾਂ ਕਾਰਪੋਰੇਸ਼ਨ ਨੇ ਪ੍ਰੋਸੈਸ ਫੋਲੋ ਕਰਕੇ ਸੀਲ ਕੀਤੀਆਂ ਨੇ, ਉਹ ਜਾਂ ਤਾਂ ਅਦਾਲਤ ਦੇ ਹੁਕਮ ਨਾਲ ਖੁੱਲ੍ਹ ਸਕਦੀਆਂ ਨੇ ਜਾਂ ਕਾਰਪੋਰੇਸ਼ਨ ਜਿਸ ਵਜ੍ਹਾ ਕਰਕੇ ਸੀਲ ਕੀਤੀ ਹੈ ਉਹ ਵਜ੍ਹਾ ਖਤਮ ਹੋ ਜਾਵੇ ਤਾਂ ਖੁੱਲ੍ਹ ਸਕਦੀਆਂ ਨੇ। ਨਹੀਂ, ਭਾਵੇਂ ਕੋਈ ਕਿੰਨਾ ਵੀ ਸ਼ਕਤੀਸ਼ਾਲੀ ਬੰਦਾ ਹੋਵੇ, ਕਿਸੇ ਨੂੰ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ। ਜਿਹੜੀਆਂ ਪਾਵਰਸ ਕਾਰਪੋਰੇਸ਼ਨ ਨੂੰ under Punjab Municipal Corporation Act ਮਿਲੀਆਂ ਹੋਈਆਂ ਨੇ, ਉਹ power Punjab Municipal Corporation Act corporation ਹੀ ਆਪਣੀਆਂ ਕਰ ਸਕਦੀਆਂ ਨੇ। ਤਾਂ ਅਨਾਰਕੀ ਹੋ ਗਈ ਨਾ ਜੀ ਕਿ ਅਥਾਰਟੀਜ਼ ਲਾਈ ਜਾਣ ਤੇ ਪੋਲੀਟੀਕਲ ਆਦਮੀ ਭੰਨੀ ਜਾਣ, ਇਹ ਪੋਸੀਬਲ ਨਹੀਂ ਲਾਅ ਦੇ 'ਚ।
ਠੀਕ ਹੈ, ਤੇ ਇਸ ਕੇਸ 'ਚ ਹੁੰਦਾ ਕੀ ਸਰ? ਇਸ ਕੇਸ 'ਚ ਹੋਣਾ ਕੀ ਚਾਹੀਦਾ ਹੁਣ ਤੁਹਾਨੂੰ ਕੀ ਲੱਗਦਾ ਐਜ਼ ਅ ਪੋਲੀਟੀਸ਼ੀਅਨ?
ਦੇਖੋ, ਇਹਦੇ ਵਿੱਚ ਕ੍ਰਿਮੀਨਲ ਕੰਪਲੇਂਟ ਵੀ ਫਾਈਲ ਕਰ ਸਕਦੇ ਆ, ਰੀਸੇਲ ਵੀ ਰੀਸੀਲ ਵੀ ਕਰ ਸਕਦੇ ਨੇ ਤੇ ਇਨਸ਼ੋਰ ਕਰ ਸਕਦੇ ਨੇ ਕਿ ਇਹ ਤੋੜਨ ਵਾਲੇ ਦੇ ਤੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹਨਾਂ ਦੋਹਾਂ ਤੇ ਕਿ ਮਨਸ਼ਾ ਨਾਲ ਤੋੜਿਆ ਗਿਆ, ਕਾਨੂੰਨ ਨੂੰ ਉਲੰਘਣਾ ਕਰਨ ਲਈ ਪੁਲਿਸ ਕੇਸ ਵੀ ਰਜਿਸਟਰ ਹੋ ਸਕਦਾ।
ਅਜੀਬ ਨਹੀਂ ਲੱਗਦਾ ਕਿ ਪਹਿਲਾਂ ਕਾਰਪੋਰੇਸ਼ਨ ਸੀਲ ਕਰਦੀ ਹੈ ਤੇ ਫਿਰ ਵਿਧਾਇਕ ਸਾਹਿਬ ਖੋਲ੍ਹਣ?
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜਿਹੜੀ ਅਥਾਰਟੀ ਜਿਹਦੇ ਕੋਲ ਆ, ਕਾਨੂੰਨ 'ਚ ਉਹੀ ਯੂਜ਼ ਕਰਨੀ ਚਾਹੀਦੀ ਹੈ। ਪੋਲੀਟੀਕਲ ਬੰਦੇ ਨੂੰ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਸਟੈਬਲਿਸ਼ਡ ਕਾਨੂੰਨ ਦੇ ਖਿਲਾਫ ਹੋਵੇ। ਮੈਂ ਉਹਦੇ ਨਾਲ ਹੋ ਸਕਦਾ ਸੀਲ ਕਰਨ ਦੇ ਨਾਲ ਸਹਿਮਤ ਹੋਵਾਂ, ਇੱਕ ਮਿੰਟ ਲਾਓ, ਪਰ ਮੇਰੇ ਲਈ ਉਹਦਾ ਕੰਮ ਹੈ ਕਿ ਮੈਂ ਕਾਰਪੋਰੇਸ਼ਨ ਅਥਾਰਟੀਜ਼ ਨੂੰ ਕਹਾਂ ਕਿ ਇਹਨੂੰ ਰੀਲੁੱਕ ਕਰੋ, ਪਰ ਮੈਂ ਆਪ ਜਾ ਕੇ ਉਹਨੂੰ ਖੁਲਵਾਵਾਂ, ਇਹ ਮੇਰੇ ਕੋਲ ਇਖਤਿਆਰਾਤ ਨਹੀਂ।
ਇਸ ਪੂਰੇ ਮਾਮਲੇ ਦੇ ਪੰਜਾਬ ਸਰਕਾਰ ਦੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦਾ ਪ੍ਰਤੀਕਰਮ ਵੀ ਸਾਹਮਣੇ ਆਇਆ ਹੈ।
ਧੀਆਂ ਦੀ ਲੋਹੜੀ, ਇਸ ਤੋਂ ਇਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਸੋ ਮੈਂ ਤਾਂ ਧੰਨਵਾਦ ਕਰਦਾ, ਮੈਨੂੰ ਵੀ ਇਸ ਸ਼ੁਭ ਕੰਮ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਮੈਂ ਤਾਂ ਇਹਨਾਂ ਦਾ ਧੰਨਵਾਦੀ ਹਾਂ ਸਾਰਿਆਂ ਦਾ। ਹਾਂ।
ਸੋ ਬਹੁਤ ਬਹੁਤ ਖੁਸ਼ੀ ਦਾ ਮੌਕਾ ਆ, ਕਿਉਂਕਿ ਇੱਕ ਸਾਡੀ ਸੱਭਿਅਤਾ ਆ ਕੰਨਿਆ ਪੂਜਨ ਦੀ, ਪਰ ਕੁਝ ਇੱਦਾਂ ਦੇ ਹਾਲਾਤ ਵਿੱਚ ਆ ਗਏ ਜਾਂ ਸਾਨੂੰ ਲੱਗਾ ਵੀ ਅਸੀਂ ਪਿੱਛੇ ਚਲੇ ਗਏ ਤਾਂ ਸਾਨੂੰ ਨਾਅਰਾ ਦੇਣਾ ਪਿਆ ਬੇਟੀ ਬਚਾਓ ਔਰ ਬੇਟੀ ਪੜ੍ਹਾਓ ਦਾ।
ਹਾਂਜੀ ਹਾਂਜੀ
ਸੋ ਅੱਜ ਅਸੀਂ ਕੰਨਿਆਵਾਂ ਦੀ ਲੋਹੜੀ ਪਾ ਕੇ, ਮੈਂ ਪਿੱਛੇ ਵੀ ਇੱਕ ਪਿੰਡ 'ਚ ਜਾ ਕੇ ਆਇਆ ਫਿਲੌਰ ਦੇ ਵਿੱਚ, ਉੱਥੇ ਇਕਵੰਜਾ ਸੌ ਬੱਚਿਆਂ ਦੀ ਉਹਨਾਂ ਬੇਟੀਆਂ ਦੀ ਲੋਹੜੀ ਪਾਈ ਹੈ ਅੱਜ। ਸੋ ਇਹ ਬੜਾ ਅੱਛਾ ਮੈਸੇਜ ਹੈ ਔਰ ਜਿੰਨਾ ਅਸੀਂ ਸਾਰੇ ਇਹਨਾਂ ਨੂੰ ਲੋਕ ਜਿੱਥੇ ਤੱਕ ਜਾਊਗਾ ਉਸ ਤੱਕ ਲੋਕ ਅਵੇਅਰ ਹੋਊਗੇ। ਆਪਣੇ ਕੰਨਿਆ ਪ੍ਰਤੀ ਜਿਹੜਾ ਪਿਆਰ ਹੈ ਅਸੀਂ ਪੂਜਦੇ ਸੀਗੇ, ਲੇਕਿਨ ਵਿੱਚ ਇੱਦਾਂ ਦਾ ਟਾਈਮ ਜਿਹੜਾ ਸੀਗਾ ਉਹ ਉਹ ਲੋਕ ਹੁਣ ਅੱਜ ਬੱਚਿਆਂ ਨੂੰ, ਬੱਚੀਆਂ ਜ਼ਿਆਦਾ ਤਰੱਕੀ ਕਰ ਰਹੀਆਂ ਇਸ ਵੇਲੇ।
ਜੀ ਸਰ, ਨਵਜੋਤ ਸਿੰਘ ਸਿੱਧੂ ਲੈ ਕੇ ਤੁਹਾਡਾ ਕੀ ਕਹਿਣਾ ਹੈ? ਪੰਜਾਬ ਕਾਂਗਰਸ ਕਾਫੀ ਕੱਟ ਵਿੱਚ ਚੱਲ ਰਿਹਾ ਹੈ ਸਿੱਧੂ ਨੂੰ ਲੈ ਕੇ।
ਹਾਂਜੀ,
ਨਵਜੋਤ ਸਿੰਘ ਨਵਜੋਤ ਸਿੰਘ ਸਿੱਧੂ ਬਾਰੇ ਸਿੱਧੂ ਬਾਰੇ ਨਵਜੋਤ ਸਿੰਘ ਸਿੱਧੂ ਬਾਰੇ।
ਨਵਜੋਤ ਸਿੰਘ ਸਿੱਧੂ ਜੀ ਸਰ, ਮੇਰੇ ਕੋ ਕੀ ਕਹਿਣਾ ਚਾਹੀਦਾ ਉਹਨਾਂ ਦੇ ਉੱਤੇ?
ਹਾਂਜੀ, ਕੁਛ ਵੀ ਕਹਿ ਦੋ।
Sir sir
ਨਹੀਂ
sir sir ਗੱਲ ਇਹ ਹੈ,
Sukhbir Singh Badal, sir Sukhbir Singh Badal ਨੇ
ਮਾਨਹਾਨੀ ਕੇਸ ਦਾਇਰ ਕੀਤਾ ਹੈਗਾ ਸੀਐਮ ਸੀਐਮ ਸਾਹਿਬ ਦੇ ਖਿਲਾਫ।
ਇਹ ਕਿਹਦੇ ਤੇ ਉਹ ਉਹ ਗੱਲ ਪਤਾ ਕੀ ਹੈ, ਇਹਨਾਂ ਸਭ ਦੇ ਪਟਾਕੇ ਚੱਲ ਚੁੱਕੇ ਆ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ, ਹੁਣ ਆਪਾਂ ਕੱਲ੍ਹ ਹੀ ਗੱਲ ਕਰੀਏ ਇੱਥੇ।
ਸਰ, ਸ਼੍ਰੀ ਰਾਮ ਮੰਦਰ ਲੈ ਕੇ ਤੁਹਾਡੀ ਪਾਰਟੀ ਦਾ ਕੀ ਹੈ?
ਸਰ
ਕਾਂਗਰਸ ਨੇ ਨਿਯੋਤਾ ਠੁਕਰਾ, ਤੁਸੀਂ ਜਾ ਰਹੇ ਹੋ, ਸ਼ਾਮਿਲ ਹੋ ਰਹੇ ਹੋ?
ਦੇਖੋ, ਰਾਮ ਮੰਦਿਰ ਸਾਡੇ ਲਈ ਸਾਰਿਆਂ ਲਈ ਅਰਾਧਿਆ ਹੈ, ਲੇਕਿਨ ਰਾਮ ਮੰਦਿਰ ਦੇਖੋ ਮੇਰੇ ਲਈ ਬਹੁਤ ਅਰਾਧਿਆ ਹੈ, ਸਾਰੇ ਲਈ ਅਰਾਧਿਆ ਹੈ ਔਰ ਆਪਣੇ ਆਪ ਦੇ ਇਤਿਹਾਸ ਦੇ ਵਿੱਚ ਹੈ।
ਜੀ ਜੀ ਜੀ
ਲੇਕਿਨ ਇੱਕ ਗੱਲ ਦੇਖੋ, ਹਾਲੇ ਤੱਕ ਮੰਦਿਰ ਕੰਪਲੀਟ ਨਹੀਂ ਸੀ ਹੋਇਆ।
ਜੀ ਜੀ
ਜਾਣ ਨੂੰ ਗੱਲ ਆ, ਕੰਪਲੀਟ ਹੋਇਆ ਸੀ ਤਾਂ ਇੱਕ ਵਾਰ ਥੋੜ੍ਹੀ ਜਾਣਾ, ਲਾਈਫ ਟਾਈਮ ਜਾਣਾ, ਪੂਰੀ ਜ਼ਿੰਦਗੀ ਜਾਵਾਂਗੇ, ਉਹ ਨਹੀਂ ਗੱਲ।
ਜੀ
ਲੇਕਿਨ ਹਾਲੇ ਤੱਕ ਐਡੀ ਕਿਹੜੀ ਗੱਲ ਸੀਗੀ ਜਿਹੜਾ ਅਨਕੰਪਲੀਟ, ਮਤਲਬ ਕੰਪਲੀਟ ਤਾਂ ਉਹਨੇ ਹੋਣਾ, ਬਟ ਉਹਨੂੰ ਉਹਨੂੰ ਜਿਹੜਾ ਹੈ ਅਗਰ ਤੁਸੀਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਾਲ ਜੋੜ ਕੇ ਦੇਖਦੇ ਆ ਤੇ ਫਿਰ ਤਾਂ ਉੱਤੇ ਵੀ ਪੋਲਿਟਿਕਸ ਹੋ ਰਹੀ, ਭਗਵਾਨ ਦੇ ਉੱਤੇ ਪੋਲਿਟਿਕਸ ਹੋ ਨਹੀਂ ਸਕਦੀ।
ਸਰ ਸੀਐਮ ਸਾਹਿਬ ਵੱਲੋਂ
ਨਹੀਂ, ਉਹ ਅਸੀਂ ਅਸੀਂ ਸਨਮਾਨ ਕਰਦੇ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਉਹਦਾ ਪੂਰਾ ਹੋਣਾ।
sir C M sir C M ਸਾਹਿਬ ਵੱਲੋਂ ਦੁਕਾਨ C M sir C M ਸਾਹਿਬ ਵੱਲੋਂ ਨਜਾਇਜ਼ ਜਿਹੜੀ ਪ੍ਰਾਪਰਟੀਆਂ ਹੈਗੀਆਂ ਨੇ, ਦੁਕਾਨਾਂ ਹੈਗੀਆਂ ਨੇ, ਉਹਨਾਂ ਉੱਤੇ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਨੇ।
ਮੈਂ ਮੈਂ ਉੱਥੇ ਸੌ ਵਾਰੀ ਜਾਊਂਗਾ ਆਪਣੀ ਲਾਈਫ 'ਚ ਜਿੰਨੀ ਵਾਰੀ time ਮਿਲੇਗਾ। ਦੇਖੋ ਜੀ, ਨਜਾਇਜ਼ ਤਾਂ ਕੋਈ ਚੀਜ਼ ਵੀ ਨਹੀਂ ਹੋਣੀ ਚਾਹੀਦੀ, ਤਾਂ ਮੈਨੂੰ ਜਿੰਨੀ ਜਾਣਕਾਰੀ ਹੈ ਨਜਾਇਜ਼ ਤਾਂ ਆਪਾਂ ਸਭ ਨੂੰ ਰੋਕਦੇ ਪਏ ਹਾਂ।
ਜੀ। ਬੀਤੇ ਦਿਨ ਸਰ ਕਾਰਪੋਰੇਸ਼ਨ ਵੱਲੋਂ ਕੁਝ ਦੁਕਾਨਾਂ ਬੰਦ ਕੀਤੀ ਗਈਆਂ, ਸੀਲ ਕੀਤੀ ਗਈਆਂ।
ਦੇਖੋ ਦੇਖੋ ਕਿਸੇ ਦਾ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਇਹ ਸਭ ਜੁਡੀਸ਼ੀਅਲ ਮੈਟਰ ਹੋ ਜਾਂਦੇ ਆ, ਸਾਨੂੰ ਉਹਨੂੰ ਮੱਦੇਨਜ਼ਰ ਰੱਖ ਕੇ ਗੱਲ ਕਰਨੀ ਚਾਹੀਦੀ ਹੈ ਇਹਦੇ ਉੱਤੇ।
ਨਹੀਂ ਨਹੀਂ ਸਰ, ਕਾਰਪੋਰੇਸ਼ਨ ਨੇ ਸੀਲ ਕੀਤੀਆਂ ਨੇ ਦੁਕਾਨਾਂ।
ਹਾਂ, ਕਾਰਪੋਰੇਸ਼ਨ ਦੇ ਮੈਟਰ ਹੋਊਗੇ ਉਹਨਾਂ ਨਾਲ ਕੋਈ ਨਾ ਕੋਈ ਹੋਣੀ ਚਾਹੀਦੀ ਕਿਸੇ ਦਾ। ਅਗਰ ਪਹਿਲੀ ਗੱਲ ਤਾਂ ਜਿਹਨੇ ਨਹੀਂ ਲੀਗਲੀ ਕੰਮ ਕੀਤਾ ਉਹਦੇ ਉਹਦੇ ਤੇ ਵੀ ਹੋਣਾ ਚਾਹੀਦਾ, ਲੇਕਿਨ ਜਿਹਦਾ ਕੋਈ ਕੀਤਾ ਹੈ ਉਹਨੂੰ ਦੇਖਣਾ ਚਾਹੀਦਾ।
ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਨਗਰ ਨਿਗਮ ਵੱਲੋਂ ਦੋ ਦਰਜਨ ਦੇ ਕਰੀਬ ਨਾਜਾਇਜ਼ ਦੁਕਾਨਾਂ ਨੂੰ ਬੰਦ ਕਰਵਾਇਆ ਗਿਆ ਸੀ ਤੇ ਉਹਨਾਂ ਤੇ ਸੀਲਾਂ ਲਗਾ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਦੁਕਾਨ ਮਾਲਕਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ, ਜਿੱਥੇ ਪਹੁੰਚੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਉਹ ਉਹਨਾਂ ਦੀਆਂ ਦੁਕਾਨਾਂ ਖੁਲਵਾ ਦੇਣਗੇ, ਜਿਸ ਤੋਂ ਬਾਅਦ ਉਹਨਾਂ ਦੁਕਾਨਾਂ ਨੂੰ ਖੁਲਵਾ ਦਿੱਤਾ ਗਿਆ।
ਹੁਣ ਇਸ ਮਾਮਲੇ ਤੇ ਸਿਆਸਤ ਹੋਣੀ ਸ਼ੁਰੂ ਹੋ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਵਿਧਾਇਕ ਗੁਰਪ੍ਰੀਤ ਗੋਗੀ ਤੇ ਕੁਝ ਕਾਰਵਾਈ ਹੁੰਦੀ ਹੈ ਜਾਂ ਫਿਰ ਨਹੀਂ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।